ਇੱਥੇ ਆਓ, ਗੱਡੀਆਂ ਖੜ੍ਹਨ ਨੂੰ ਜਗ੍ਹਾ ਹੈ, ਵਧੀਆ ਸ਼ਾਨਦਾਰ ਵੇਟਿੰਗ ਰੂਮ ਹੈ, ਇੱਕੋ ਛੱਤ ਥੱਲੇ ਸਾਰੇ ਕੰਮ ਹੋਣਗੇ। ਤੇ ਆਪਣਾ ਜੋ ਵੀ ਪਟਾ ਪਟਵਾਰੀ ਵੀ ਇੱਥੇ ਹੈ, ਡੀਐਸਪੀ ਵੀ ਇੱਥੇ ਹੈ, ਐਸਡੀਐਮ ਸਾਹਿਬ ਵੀ ਇੱਥੇ ਹੈ, ਤਹਿਸੀਲਦਾਰ ਵੀ ਇੱਥੇ ਹੈ, ਸਾਰੇ ਦਫ਼ਤਰ ਇੱਥੇ ਨੇ। ਇੱਥੇ ਆ ਕੇ ਆਪਣਾ ਕੰਮ ਕਰਵਾ ਕੇ ਦੋ ਚਾਰ ਘੰਟੇ ਜੋ ਵੀ ਟਾਈਮ ਕੰਮ ਤੇ ਡਿਪੈਂਡ ਕਰਦਾ, ਆਪਣਾ ਆਰਾਮ ਨਾਲ ਕਰੇ ਜਾਓ। ਇਹ ਸਾਰੇ ਪੰਜਾਬ 'ਚ ਕਰ ਰਹੇ ਹਾਂ ਅਸੀਂ। ਔਰ ਸਭ ਤੋਂ ਵਧੀਆ ਗੱਲ ਹੈ, ਬਿਲਡਿੰਗ ਦੇਖੋ ਕਿੰਨੀ ਸੋਹਣੀ ਲੱਗਦੀ ਹੈ। ਇੱਕ ਤਾਂ ਲਾਲ ਇੱਟਾਂ ਤੋਂ ਖਹਿੜਾ ਛੜਾਇਆ ਮੈਂ, ਉਹ ਲਾਲ ਇੱਟਾਂ ਵਾਲੀ ਬਣਾਉਂਦੇ ਬੰਦਾ ਪਹਿਲਾਂ ਹੀ ਡਰ ਜਾਂਦਾ, ਸਰਕਾਰੀ ਹੋਵੇ ਤਾਂ ਇਹ ਇੱਥੇ ਤਾਂ ਕੰਮ ਖਰਾਬ ਹੋਊਗਾ। ਲਾਲ ਇੱਟਾਂ ਜੀ ਤੋਂ ਮੈਂ ਕਿਹਾ ਲਾਲ ਇੱਟਾਂ ਵਾਲਾ ਨਹੀਂ ਬਣਾਉਣਾ ਯਾਰ, ਸ਼ੀਸ਼ੇ ਵਾਲਾ ਵਧੀਆ ਬਣਾਓ, ਅੱਜ ਤੋਂ ਵੀਹ ਸਾਲ ਬਾਅਦ ਵੀ ਵਧੀਆ ਲੱਗੇ ਬਿਲਡਿੰਗ। ਹੋਰ ਹੀ ਤਰ੍ਹਾਂ ਦੀਆਂ ਇੱਟਾਂ ਜਿਹੀਆਂ ਲਾਉਂਦੇ ਆ ਡਿਪਰੈਸਿੰਗ ਜੀਆਂ, ਹਨਾ, ਉੱਥੇ ਪਹਿਲਾਂ ਹੀ ਡਰ ਜਾਂਦਾ ਬੰਦਾ ਵੀ ਯਾਰ ਇੱਥੇ ਤਾਂ ਕੰਮ ਖਰਾਬ ਹੀ ਹੋਊਗਾ ਯਾਰ। ਸੋ ਇਸ ਕਰਕੇ ਜੋ ਕੁਝ ਨਵਾਂ ਬਣ ਰਿਹਾ ਉਹ ਅੱਗੇ ਫਿਊਚਰ ਵਾਸਤੇ ਬਣ ਰਿਹਾ, ਆਉਣ ਵਾਲੀਆਂ ਜਨਰੇਸ਼ਨ ਵਾਸਤੇ ਬਣ ਰਿਹਾ। ਚਾਹੇ ਸਟੇਡੀਅਮ ਬਣ ਰਹੇ ਹੋਣ, ਚਾਹੇ ਮੁਹੱਲਾ ਕਲੀਨਿਕ ਬਣ ਰਹੇ ਹੋਣ, ਚਾਹੇ ਸਕੂਲ ਬਣ ਰਹੇ ਹੋਣ, ਚਾਹੇ ਕਾਲਜ ਬਣਾਵਾਂਗੇ, ਬਿਲਕੁਲ ਅਪਡੇਟਡ। ਕੋਈ ਇਹ ਨਹੀਂ ਹੈਗਾ ਕਿ ਪਾਰਕਿੰਗ ਦੀ ਪ੍ਰੋਬਲਮ ਹੋਵੇ ਜਾਂ ਬਾਥਰੂਮ ਨਹੀਂ ਹੈਗੇ ਜਾਂ ਲਾਉਣਾ ਭੁੱਲ ਗਏ ਜੀ, ਉਹ ਲਾਉਣਾ ਭੁੱਲ ਗਏ ਜੀ, ਬਾਅਦ 'ਚ ਕਰੀ ਜਾਂਦੇ ਰਹਿੰਦੇ। ਪਹਿਲੇ ਨਕਸ਼ੇ ਜਿਹੜੇ ਨੇ, ਮੈਂ ਆਪ ਨਕਸ਼ੇ ਚੈੱਕ ਕਰਦਾ, ਮੈਂ ਪੁੱਛਦਾ ਪਾਰਕਿੰਗ ਕਿੱਥੇ ਹੈ, ਬਾਥਰੂਮ ਕਿੱਥੇ ਨੇ, ਲੋਕਾਂ ਦੇ ਬੈਠਣ ਦਾ ਵੇਟਿੰਗ ਦਾ ਏਰੀਆ ਕਿੱਥੇ ਹੈ, ਪਾਣੀ ਪੀਣ ਦਾ ਪ੍ਰਬੰਧ ਕਿੱਥੇ ਹੈ। ਸੋ ਇਹ ਸਾਰੇ ਦਫ਼ਤਰ ਜਿਹੜੇ ਨੇ ਇਹ ਬਿਲਕੁਲ ਅਪਡੇਟਡ ਮਿਲਣਗੇ ਤੁਹਾਨੂੰ, ਨਵੇਂ ਮਿਲਣਗੇ। ਦਸ ਕਰੋੜ ਅੱਸੀ ਲੱਖ ਰੁਪਏ ਲੱਗਿਆ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਐਸਟੀਮੇਟ ਜਿਹੜਾ, ਐਸਟੀਮੇਟ ਨਾਲੋਂ ਡੇਢ ਕਰੋੜ ਰੁਪਇਆ ਬਚਾ ਲਿਆ, ਘੱਟ ਲੱਗਿਆ, ਘੱਟ ਲੱਗਿਆ ਔਰ ਲੱਗਿਆ ਕੁਆਲਿਟੀ ਦਾ ਸਮਾਨ ਹੈ। ਨਹੀਂ ਤਾਂ ਜੇ ਕੋਈ ਉਹ ਦੂਜੇ ਹੁੰਦੇ, ਦੂਜੇ ਜਿਹਨਾਂ ਨਾਂ ਲੈਣਾ ਆਪਾਂ ਨੇ, ਹੁਣ ਤਾਂ ਨਾਂ ਹੀ ਨਾ ਲਿਆ ਕਰੋ ਉਹਨਾਂ ਦਾ। ਵੀਹ ਪੱਚੀ ਕਰੋੜ ਤੇ ਜਾਂਦਾ ਕੰਮ ਇਹ, ਲੱਗਣਾ ਫੇਰ ਵੀ ਪੰਜ ਪੰਜ ਵੀ ਨਹੀਂ ਸੀ ਇੱਥੇ। ਲੋਕਾਂ ਦਾ ਪੈਸਾ ਹੈ, ਲੋਕਾਂ ਨੂੰ ਫੈਸਿਲਿਟੀਆਂ ਦਿਓ, ਇਹ ਸਾਡੀ ਸੋਚ ਹੈ। ਸੋ cheema ਵੀ ਸਬ ਤਹਿਸੀਲ ਬਣ ਰਹੀ ਹੈ, ਸਟੇਡੀਅਮ ਤੁਹਾਡਾ ਤਿਆਰ ਹੈ, ਭਵਾਨੀਗੜ੍ਹ ਮੈਨੂੰ ਐਮਐਲਏ ਸਾਹਿਬਾਂ ਨੇ ਦੱਸਿਆ ਬਣ ਗਈ ਤਹਿਸੀਲ, ਜਗਰਾਉਂ ਤਿਆਰ ਹੈ, ਹਸਪਤਾਲਾਂ ਦੇ ਉਦਘਾਟਨ ਹੋ ਰਹੇ ਨੇ, ਨਿਯੁਕਤੀ ਪੱਤਰ ਵੰਡੇ ਜਾ ਰਹੇ ਨੇ, ਨੌਕਰੀਆਂ ਮਿਲ ਰਹੀਆਂ। ਇਹ ਤਾਂ ਫੰਕਸ਼ਨ ਹੀ ਖਤਮ ਹੋ ਗਏ ਸੀ ਪੰਜਾਬ ਚੋਂ, ਨੌਕਰੀਆਂ ਵੰਡਣ ਵਾਲੇ ਫੰਕਸ਼ਨ ਹੀ ਖਤਮ ਹੋ ਗਏ ਸੀ, ਆਪਦੇ ਘਰਦਿਆਂ ਨੂੰ ਦੇ ਜਾਂਦੇ ਸਾਰਾ ਕੁਝ। ਪੰਜਾਹ ਹਜ਼ਾਰ ਦੇ ਨੇੜੇ ਉਣੰਜਾ ਹਜ਼ਾਰ ਚਾਰ ਸੌ ਸਤਾਈ ਹੋ ਗਈਆਂ ਜੀ, ਉਣੰਜਾ ਹਜ਼ਾਰ ਚਾਰ ਸੌ ਸਤਾਈ ਨੌਕਰੀਆਂ ਦੇ ਕੇ ਆ ਤੁਹਾਡਾ ਪੁੱਤ, ਤੁਹਾਡਾ ਭਤੀਜਾ, ਤੁਹਾਡਾ ਛੋਟਾ ਵੱਡਾ ਭਾਈ ਤੁਹਾਡੇ ਸਾਹਮਣੇ ਖੜਾ, ਉਣੰਜਾ ਹਜ਼ਾਰ ਚਾਰ ਸੌ ਸਤਾਈ। ਤੇ ਤਿੰਨ ਤਰੀਕ ਨੂੰ ਪਟਿਆਲੇ ਸੱਤ ਸੌ ਤੋਂ ਵੱਧ ਹੋ ਹੋਣਗੇ, ਪੰਜਾਹ ਹਜ਼ਾਰ ਹੋ ਜਾਊਗੀ ਪਰ ਤਿੰਨ ਤਰੀਕ ਨੂੰ ਪੰਜਾਹ ਹਜ਼ਾਰ ਸਰਕਾਰੀ ਨੌਕਰੀ। ਇੱਕ ਬੰਦਾ ਉੱਠ ਕੇ ਕਹਦੇ ਕਿ ਇੱਕ ਰੁਪਈਆ ਲੱਗਿਆ ਹੋਵੇ ਜਾਂ ਕਿਸੇ ਮੰਤਰੀ ਦੀ ਜਾਂ ਐਮਐਲਏ ਦੀ ਸਿਫਾਰਿਸ਼ ਪਾਉਣੀ ਪੈ ਗਈ ਹੋਵੇ। ਲੋਕਾਂ ਦੇ ਘਰਾਂ 'ਚ ਖੁਸ਼ੀਆਂ ਦੇ ਢੋਲ ਵੱਜ ਰਹੇ ਨੇ। ਜਦੋਂ ਨੌਕਰੀ ਲੈ ਕੇ ਪਹੁੰਚਦੇ ਨੇ ਘਰੇ, ਕੜਾਹੀ ਚੜ੍ਹਦੀ ਹੈ ਉੱਥੇ, ਵਧਾਈਆਂ ਦੇਣ ਆਉਂਦੇ ਲੋਕ। ਉਹ ਮੁੰਡਾ ਤੁਸੀਂ ਦੇਖਿਆ ਹੋਣਾ ਪਿੱਛੇ, ਮੈਂ ਪਰਸੋਂ ਪਰਸੋਂ ਚੌਥੇ ਦੀ ਗੱਲ ਹੈ, ਇਟਲੀ ਤੋਂ ਆਇਆ, ਕਹਿੰਦਾ ਜੀ ਸਿੱਧਾ ਹੀ ਆਇਆ, ਘਰੇ ਵੀ ਨਹੀਂ ਗਿਆ ਹਜੇ, ਕਹਿੰਦਾ ਮੈਨੂੰ ਈਮੇਲ ਆ ਗਈ, ਕਹਿੰਦਾ ਵੀ ਬਿਜਲੀ ਬੋਰਡ ਚਲਾ ਗਿਆ, ਕਹਿੰਦਾ ਚਲੋ ਵੀ ਚੱਲੀਏ। ਇੰਨੀ ਸੋਹਣੀ ਧਰਤੀ ਹੈ, ਝੋਟੇ ਦੇ ਸਿਰ ਵਰਗੀ ਧਰਤੀ ਹੈ, ਇੰਨੀ ਮਿਹਨਤੀ ਕੌਮ ਹੈ, ਮਿੱਟੀ ਚੋਂ ਸੋਨਾ ਉਗਾਉਣ ਵਾਲੀ ਮਿਹਨਤ ਕਰ ਲੈਂਦੇ ਹਾਂ। ਗੁਰੂਆਂ ਦਾ ਆਸ਼ੀਰਵਾਦ ਹੈ, ਹਰ ਪਿੰਡ ਦੇ ਵਿੱਚ ਕਿਸੇ ਸ਼ਹੀਦ ਦਾ ਬੁੱਤ ਲੱਗਿਆ ਹੈ, ਹਰ ਲਗਭਗ ਦੂਜੇ ਤੀਜੇ ਪਿੰਡ 'ਚ ਕੋਈ ਗੁਰੂ ਚਰਨ ਛੋਹ ਪ੍ਰਾਪਤ ਪਿੰਡ ਹੈ। ਬਾਣੀ ਸਰਬੱਤ ਦਾ ਭਲੇ ਦੀ ਰਹਿਰਾਸ ਵੇਲੇ ਤੇ ਅੰਮ੍ਰਿਤ ਵੇਲੇ ਗੂੰਜਦੀ ਹੈ।
ਠੀਕ ਹੈ ਨਾ? ਗੀਤਾ ਦਾ ਪਾਠ ਹੁੰਦਾ ਸਵੇਰੇ, ਮਲੇਰਕੋਟਲੇ ਵਾਲੇ ਪਾਸੇ ਕੁਰਾਨ ਸ਼ਰੀਫ ਦਾ ਪਾਠ ਹੁੰਦਾ, ਨਮਾਜ਼ਾਂ ਪੜ੍ਹੀਆਂ ਜਾਂਦੀਆਂ। ਇੰਨੀ ਆਸ਼ੀਰਵਾਦ ਪ੍ਰਾਪਤ ਧਰਤੀ ਦੁਨੀਆ ਤੇ ਨਹੀਂ ਹੈਗੀ ਕਿਤੇ, ਫਿਰ ਵੀ ਛੱਡ ਛੱਡ ਕੇ ਭੱਜੇ ਜਾਂਦੇ ਆ ਸਿਸਟਮ ਕਰਕੇ। ਉਹ ਉਹੀ ਪੁਲਿਸ ਵਾਲੇ ਨੇ, ਉਹੀ ਡਿਪਟੀ ਕਮਿਸ਼ਨਰ ਨੇ, ਉਹੀ ਖੰਭੇ ਨੇ, ਉਹੀ ਜੈਂਪਰ ਨੇ, ਉਹੀ ਫਿਊਜ਼ ਨੇ, ਉਹੀ ਤਾਰਾਂ ਨੇ। ਹੁਣ ਕਿਵੇਂ ਬਿਜਲੀ ਆਉਣ ਲੱਗ ਗਈ? ਹੁਣ ਕਿਵੇਂ ਕੰਮ ਹੋਣ ਲੱਗ ਗਏ? ਨੀਅਤ ਸਾਫ਼ ਚਾਹੀਦੀ ਹੈ ਬਸ। ਜੇ ਨੀਅਤ ਖਰਾਬ ਹੈ ਤਾਂ ਸਾਰਾ ਕੁਝ ਖਰਾਬ ਹੈ, ਜੇ ਨੀਅਤ ਸਾਫ਼ ਹੈ ਤਾਂ ਸਭ ਕੁਝ ਸਾਫ਼ ਹੈ। ਆਪਣੇ ਸਿਆਣੇ ਕਹਿੰਦੇ ਨਾ, ਨੀਤਾਂ ਨੂੰ ਮੁਰਾਦਾਂ, ਸੱਚੀਆਂ ਨੀਤਾਂ ਨੂੰ ਮੁਰਾਦਾਂ ਨੇ ਬਸ। ਭਾਈਚਾਰੇ 'ਚ ਰਹਿੰਦੇ ਆ, ਇੱਕ ਦੂਜੇ ਦੇ ਨਾਲ ਮਿਲ ਕੇ ਰਹਿੰਦੇ ਆ, ਸਾਰਿਆਂ ਦੇ ਧਰਮ ਇਕੱਠੇ, ਉਹਨਾਂ ਦੇ ਉਤਸਵ, ਉਹਨਾਂ ਦੀਆਂ ਰਾਮਨੌਮੀਆਂ, ਸਾਡੀਆਂ ਸੰਗਰਾਂਦਾਂ, ਸਾਡੀਆਂ ਈਦਾਂ, ਸਾਡੀਆਂ ਜਿਹੜੀਆਂ ਹਨੂਮਾਨ ਜਯੰਤੀਆਂ, ਸਾਡੀਆਂ ਦੀਵਾਲੀਆਂ, ਸਾਡੀਆਂ ਲੋਹੜੀਆਂ, ਸਾਰੀਆਂ ਸਾਂਝੀਆਂ ਨੇ ਸਾਡੀਆਂ। ਸੋ ਅਸੀਂ ਨਹੀਂ ਇੱਥੇ ਨਫ਼ਰਤ ਦਾ ਬੀਜ ਬੀਜਣ ਦਿੰਦੇ। ਸੋ ਇਸ ਕਰਕੇ ਮੈਂ ਦਿੜਬੇ ਵਾਲਿਆਂ ਨੂੰ, ਕਿਉਂਕਿ ਮੇਰਾ ਆਪਣਾ ਹਲਕਾ ਹੈ ਸਤੌਜ ਪਿੰਡ ਮੇਰਾ ਦਿੜਬੇ ਚ ਪੈਂਦਾ, ਸਤੌਜ ਵਾਲੇ ਵੀ ਆਏ ਹੋਏ ਨੇ ਮੈਨੂੰ ਲੱਗਦਾ, ਬੈਠੇ ਆ ਗੁਰਬਖਸ਼ ਹੋਰੀ, ਆਹ ਵਾਹ ਹੀ ਵਾਹ, ਤੇ ਜਸਵੀਰ ਹੋਰੀ, ਗੁਰਬਖਸ਼ ਹੋਰੀ। ਸੋ ਸਾਡਾ ਪਿੰਡ ਆਖਰੀ ਪਿੰਡ ਹੈ ਦਿੜਬੇ ਹਲਕੇ ਦਾ। ਤੇ ਸੋ ਐਮਐਲਏ ਸਾਹਿਬ, ਤੁਹਾਨੂੰ ਮੰਤਰੀ ਬਣਾਉਣ ਸਾਡਾ ਵੀ ਹਿੱਸਾ ਜੀ। ਸੋ ਪਿੰਡਾਂ ਦੇ ਵਿੱਚ ਸੜਕਾਂ, ਪਿੰਡਾਂ ਵਾਲੀਆਂ ਸੜਕਾਂ ਹੁਣ ਪ੍ਰੈਫਰ ਕਰ ਰਹੇ ਹਾਂ, ਮੰਗਾ ਲਿਆ ਸਾਰੀਆਂ ਲਿਸਟਾਂ, ਸ਼ਾਨਦਾਰ ਸੜਕਾਂ ਬਣਾਵਾਂਗੇ। ਫਿਰ ਲਾਇਬ੍ਰੇਰੀਆਂ, ਸਕੂਲ, ਸੋਲਰ ਲਾਈਟਾਂ, ਜੋ ਪਿੰਡ ਨੂੰ ਪ੍ਰੈਫਰਲੀ ਚਾਹੀਦਾ ਕਿ ਪਿੰਡਾਂ ਟੋਬਿਆਂ ਦਾ ਬਹੁਤ ਬੁਰਾ ਹਾਲ ਹੈ, ਉਹ ਠੀਕ ਕਰਾਂਗੇ। ਕੋਈ ਪੈਸੇ ਦੀ ਕਮੀ ਨਹੀਂ ਆਉਣ ਦਿੱਤੀ ਜਾਊਗੀ। ਮੈਂ ਉਹੀ ਕਹਿੰਦਾ, ਨੀਤ ਦੀ ਕਮੀ ਹੁੰਦੀ ਹੈ, ਪੈਸੇ ਦੀ ਕੋਈ ਕਮੀ ਨਹੀਂ ਹੁੰਦੀ। ਸੋ ਇਸ ਕਰਕੇ ਤੁਹਾਡੇ ਕੋਲੇ ਅੱਜ ਮੈਂ ਸਪੈਸ਼ਲੀ ਆਇਆ ਕਿ ਇੰਨੀ ਸ਼ਾਨਦਾਰ ਬਿਲਡਿੰਗ ਔਰ ਲੋਕ ਦੇਖਣ ਆਇਆ ਕਰਨਗੇ ਇਹਨੂੰ। ਹੋਰ ਮੈਨੂੰ ਪਤਾ ਅੱਜ ਅੱਜ ਵਾਲਾ ਪ੍ਰੋਗਰਾਮ ਇਹਨਾਂ ਨੇ ਚਲਾ ਦੇਣਾ ਟੀਵੀ ਤੇ, ਤੇ ਹੁਣ ਆਈ ਲਓ ਫੋਨ ਮੈਨੂੰ ਵੀ ਸਾਡੇ ਵੀ ਬਣਾਓ ਜੀ ਇਹ ਜੀ। ਕੋਈ ਨਾਲੇ ਕਹਿਣਗੇ, ਕੋਈ ਕਹਿਣਗੇ ਉਧਰ ਆਓ ਜੀ ਅੰਮ੍ਰਿਤਸਰ ਵਾਲੇ ਪਾਸੇ, ਕੋਈ ਕਹਿਣਗੇ ਤਰਨਤਾਰਨ ਵਾਲੇ ਪਾਸੇ, ਸਾਡੇ ਵੀ ਬਣਾਓ ਜੀ, ਕਿਉਂਕਿ ਲੋਕ ਇਹਨਾਂ ਗੱਲਾਂ ਤੋਂ ਬਹੁਤ ਕੱਟ ਦਿੰਦੇ ਆ। ਉਹ ਕਹਿੰਦੇ ਉਹਨਾਂ ਦਾ ਕੰਮ ਹੋ ਗਿਆ, ਹੁਣ ਸਾਡਾ ਸ਼ੁਰੂ। ਸੋ ਇਸ ਕਰਕੇ ਇਸੇ ਤਰ੍ਹਾਂ ਅਸੀਂ ਪਾਣੀਆਂ ਦਾ ਕਰ ਰਹੇ ਹਾਂ, ਕੱਸੀਆਂ ਪੁਰਾਣੀਆਂ, ਰਜਵਾਹੇ, ਸੂਏ ਜਿਹੜੇ ਲੱਭ ਹੀ ਨਹੀਂ ਰਹੇ ਸੀ, ਕਾਗਜ਼ਾਂ 'ਚ ਹੈਗੇ ਸੀ, ਉਹ ਲੱਭ ਰਹੇ ਹਾਂ, ਲੱਭ ਵੀ ਗਏ। ਜਿੱਥੇ ਨਹੀਂ ਪਾਈਪਾਂ ਪਾ ਰਹੇ ਹਾਂ ਥੱਲੇ ਧਰਤੀ ਤੇ, ਪਾਣੀ ਪਹੁੰਚ ਰਿਹਾ, ਮੋਗੇ ਬਣਾ ਰਹੇ ਹਾਂ ਨਹਿਰਾਂ 'ਚ। ਤੁਸੀਂ ਹੈਰਾਨ ਹੋ ਜਾਓਗੇ, ਸੋਲਾਂ ਮਾਰਚ ਦੋ ਹਜ਼ਾਰ ਬਾਈ ਨੂੰ ਸਹੁੰ ਚੁੱਕੀ ਸੀ ਖਟਕੜ ਕਲਾਂ, ਤੁਹਾਡੇ ਤੋਂ ਵੀ ਬਹੁਤ ਸਾਰੇ ਗਏ ਹੋਣਗੇ ਉੱਥੇ। ਅੱਜ ਪੌਣੇ ਤਿੰਨ ਸਾਲ ਦੇ ਨੇੜੇ ਹੋ ਗਏ। ਜਦੋਂ ਸੋਲਾਂ ਮਾਰਚ ਨੂੰ ਸਹੁੰ ਚੁੱਕੀ ਸੀ, ਇੱਕੀ ਪਰਸੈਂਟ ਪਾਣੀ ਵਰਤ ਰਿਹਾ ਸੀ ਪੰਜਾਬ ਆਪਦੀਆਂ ਨਹਿਰਾਂ ਦਾ, ਇੱਕੀ ਪਰਸੈਂਟ। ਤੇ ਅੱਜ ਕੱਢ ਕੱਢ ਕੇ ਅਸੀਂ ਰਜਵਾਹੇ ਮੋਗੇ ਬਣਾ ਬਣਾ ਕੇ, ਪਾ ਪਾ ਕੇ ਪਾਈਪਾਂ, ਅੱਜ ਅਸੀਂ ਚੁਰਾਸੀ ਪਰਸੈਂਟ ਤੇ ਪਹੁੰਚ ਗਏ, ਚਾਰ ਗੁਣਾ ਵੱਧ ਗਏ, ਚਾਰ ਗੁਣਾ। ਤੁਸੀਂ ਆਪ ਤੁਹਾਡੀਆਂ ਵੀਡੀਓ ਮੈਂ ਦੇਖਦਾ ਹੁੰਦਾ, ਪੈਂਤੀ ਸਾਲ ਬਾਅਦ ਸਾਡੇ ਪਿੰਡ ਪਾਣੀ ਦੇਖਿਆ ਜੀ, ਚਾਲੀ ਸਾਲ ਬਾਅਦ ਪਾਣੀ ਦੇਖਿਆ ਜੀ। ਉਹਦੇ ਨਾਲ ਕੀ ਹੋਊਗਾ? ਨਹਿਰਾਂ ਦਾ ਪਾਣੀ ਸਾਡਾ ਹੈ, ਅਸੀਂ ਕਿਹੜਾ ਕਿਤੋਂ ਕੋਈ ਕਿਤੇ ਕੋਈ ਰੋਕ ਰਹੇ ਹਾਂ ਕਿਸੇ ਦਾ ਪਾਣੀ, ਸਾਡਾ ਪਾਣੀ ਹੈ। ਨਹਿਰਾਂ ਦਾ ਪਾਣੀ ਆਊਗਾ, ਉਹਦੇ ਨਾਲ ਥੱਲੋਂ ਪਾਣੀ ਜਿਹੜਾ ਉਹ ਘੱਟ ਕੱਢਿਆ ਜਾਊਗਾ। ਟਿਊਬਵੈੱਲ ਜਦੋਂ ਨਹੀਂ ਚਲਾਵਾਂਗੇ, ਕੱਸੀ ਦਾ ਪਾਣੀ ਆ ਗਿਆ, ਤੇ ਬਿਜਲੀ ਦਾ ਵੀ ਖਰਚਾ ਬਚੂਗਾ, ਤੇ ਨਹਿਰ ਦਾ ਪਾਣੀ ਮਿਨਰਲ ਹੁੰਦਾ, ਉਹ ਚ ਤੱਤ ਨੇ, ਉਪਜਾਊ ਸ਼ਕਤੀ ਵਧੂਗੀ। ਔਰ ਤੁਹਾਨੂੰ ਇੱਕ ਖੁਸ਼ੀ ਦੀ ਗੱਲ ਦੱਸ ਦਿੰਦੇ ਹਾਂ, ਵੈਸੇ ਤਾਂ ਮੈਂ ਥੋੜਾ ਜਿਹਾ ਚਾਹੁੰਦਾ ਸੀਗਾ ਵੀ ਥੋੜਾ ਜਿਹਾ ਲੇਟ ਦੱਸੀਏ, ਕਿਉਂਕਿ ਮੈਂ ਕਿਤੇ ਫੇਰ ਨਾ ਦੁਬਾਰੇ ਪੈ ਨਿਕਲੋ ਤੁਸੀਂ ਉਸ ਕੰਮ ਨੂੰ।
ਵੀ ਆਪਣੇ ਪੰਜਾਬ ਦੇ ਵਿੱਚ ਇੰਡੀਆ ਦਾ ਜਿਹੜਾ ਭਾਰਤ ਸਰਕਾਰ ਦਾ ਅਦਾਰਾ ਹੈ ਪਾਣੀ ਦਾ, ਉਹਦੀ ਰਿਪੋਰਟ ਹੈ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਜ਼ਿਲ੍ਹਿਆਂ 'ਚ ਪਾਣੀ ਜਿਹੜਾ ਲਗਭਗ ਅੱਧੇ ਮੀਟਰ ਤੋਂ ਉੱਪਰ, ਮਤਲਬ ਉੱਚਾ ਹੋ ਗਿਆ, ਉੱਪਰ ਆ ਗਿਆ, ਮਤਲਬ ਪਾਣੀ ਬਹੁਤ ਥੱਲੇ ਚਲੇ ਗਿਆ ਸੀ ਨਾ। ਮੈਂ ਤਾਂ ਨਹੀਂ ਦੱਸਦਾ ਸੀ ਕਿਤੇ ਫੇਰ ਨਾ ਕੱਢ ਲਓ ਪਾਈਪਾਂ ਵੀ ਆ ਗਿਆ ਆ ਗਿਆ ਉੱਤੇ ਆ ਗਿਆ, ਚਲੋ ਚਲੋ ਚਲੋ। ਪਰ ਅਸੀਂ ਤੁਹਾਨੂੰ ਪਾਣੀ ਦੇਵਾਂਗੇ, ਪਰ ਆਪਾਂ ਬਚਾਉਣਾ ਬਹੁਤ ਜ਼ਰੂਰੀ ਆ ਭਵਿੱਖ ਵਾਸਤੇ। ਬਹੁਤ ਮੀਟਿੰਗਾਂ ਕਰਦੇ ਆ, ਬੜੇ ਬੜੇ ਐਕਸਪਰਟਾਂ ਨੂੰ ਬੁਲਾਉਂਦੇ ਆ। ਕੱਲ੍ਹ ਵੀ ਵਰਲਡ ਬੈਂਕ ਵਾਲਿਆਂ ਨਾਲ ਮੀਟਿੰਗ ਸੀ, ਮੰਤਰੀ ਸਾਹਿਬ ਉੱਥੇ ਹੀ ਸੀ ਨਾਲ ਮੇਰੇ, ਤੇ ਵੀ ਕਿਵੇਂ ਅਸੀਂ ਪਾਣੀ ਆਪਣਾ ਪੰਜਾਬ ਦਾ ਜਿਹੜਾ ਬਚਾਉਣਾ ਹੈ ਤੇ ਕਿਵੇਂ ਅਸੀਂ ਧਰਤੀ ਬਚਾਉਣੀ ਹੈ। ਕ੍ਰੌਪ ਡਾਈਵਰਸਿਫਿਕੇਸ਼ਨ ਕਹਿੰਦੇ ਅੰਗਰੇਜ਼ੀ 'ਚ ਇਹਨੂੰ, ਕਿ ਫਸਲ ਬਦਲ ਲਓ। ਮੈਂ ਕਿਹਾ ਜੀ ਫਸਲ ਐ ਨਹੀਂ ਬਦਲੀ ਜਾਣੀ, ਉਹ ਚਾਹੇ ਸਾਡੇ ਕੋਲ ਬਾਜਰਾ ਬਿਜਵਾ ਲਓ ਸਾਥੋਂ, ਮੱਕੀ ਬਿਜਵਾ ਲਓ, ਸਰੋਂ ਬਿਜਵਾ ਲਓ, ਦਾਲਾਂ ਬਿਜਵਾ ਲਓ, ਸਬਜ਼ੀਆਂ ਬਿਜਵਾ ਲਓ, ਜੋ ਮਰਜ਼ੀ ਬਿਜਵਾ ਲਓ, ਧਰਤੀ ਸਾਡੀ ਬਹੁਤ ਜ਼ਰਖੇਜ਼ ਹੈ, ਉਪਜਾਊ ਹੈ। ਪਰ ਮੈਂ ਕਿਉਂਕਿ ਪਿੰਡਾਂ 'ਚ ਰਿਹਾ, ਮੈਨੂੰ ਪਤਾ ਵੀ ਜੇ ਮੇਰੇ ਕੋਲ ਦਸ ਕਿੱਲੇ ਨੇ, ਮੈਂ ਦਸ ਕਿੱਲਿਆਂ 'ਚ ਜੀਰੀ ਲਾਉਣਾ, ਤੇ ਤੁਸੀਂ ਚਾਹੁੰਦੇ ਹੋ ਕਿ ਮੈਂ ਪੰਜ ਕਿੱਲਿਆਂ 'ਚ ਜੀਰੀ ਲਾਵਾਂ, ਪੰਜ ਕਿੱਲਿਆਂ 'ਚ ਮੈਂ ਮੱਕੀ ਬੀਜ ਲਾਂ, ਬਾਜਰਾ ਬੀਜ ਲਾਂ, ਸਰੋਂ ਬੀਜ ਲਾਂ, ਬੀਜ ਲੂੰਗਾ ਮੈਂ, ਠੀਕ ਹੈ। ਪਰ ਜਿੰਨਾ ਮੈਨੂੰ ਪੰਜ ਕਿੱਲੇ ਜੀਰੀ 'ਚੋਂ ਫਾਇਦਾ ਹੋਊਗਾ, ਮੁਨਾਫਾ ਹੋਊਗਾ, ਉਹ ਦੇਸੀ ਤਰੀਕੇ ਨਾਲ ਸਮਝਾਉਣਾ ਮੈਂ ਤੁਹਾਨੂੰ, ਉਨਾ ਹੀ ਮੈਨੂੰ ਪੰਜ ਕਿੱਲੇ ਮੇਰੇ ਮੱਕੀ ਵਾਲੇ ਜਾਂ ਬਾਜਰੇ 'ਚੋਂ ਫਾਇਦਾ ਹੋਣਾ ਚਾਹੀਦਾ, ਚਾਹੇ ਸਰਕਾਰ ਦੇਵੇ ਚਾਹੇ ਸੈਂਟਰ ਸਰਕਾਰ ਦੇਵੇ। ਤਾਂ ਮੈਂ ਫਿਰ ਅਗਲੀ ਵਾਰ ਪੰਜ ਤੋਂ ਮੈਂ ਛੇ ਵੀ ਬੀਜ ਸਕਦਾ ਬਾਜਰਾ, ਵੀ ਇੱਧਰ ਮਿਹਨਤ ਵੀ ਘੱਟ ਹੈ, ਸਪਰੇਅ ਵੀ ਘੱਟ ਹੈ, ਨਹੀਂ ਤਾਂ ਫਿਰ ਮੈਂ ਦਸ ਦੇ ਦਸ ਫੇਰ ਦੁਬਾਰਾ ਜੀਰੀ ਤੇ ਲਾਊਂਗਾ। ਆਹ ਫਰਕ ਕੱਢਣਾ ਪਊਗਾ। ਸੋ ਇਹੀ ਕਿਸਾਨਾਂ ਦੀਆਂ ਵੀ ਇਹੀ ਮੰਗਾਂ, ਐਮਐਸਪੀ ਸਾਨੂੰ ਦੇ ਦਿਓ, ਅਸੀਂ ਤਾਂ ਜੋ ਮਰਜ਼ੀ ਬਿਜਵਾ ਲਓ, ਸਾਨੂੰ ਓਨੇ ਕੋਨੇ ਕੇ ਦੇ ਦਿਓ, ਅਸੀਂ ਤਾਂ ਆਪ ਖਹਿੜਾ ਛਡਾਉਣਾ ਚਾਹੁੰਦੇ ਹਾਂ ਜੀ ਝੋਨੇ ਤੋਂ। ਇੱਕ ਸੌ ਅੱਸੀ ਲੱਖ ਮੀਟ੍ਰਿਕ ਟਨ ਝੋਨਾ ਦਿੱਤਾ ਹੈ ਦੇਸ਼ ਨੂੰ, ਤੇ ਇੱਕ ਸੌ ਅੱਸੀ ਲੱਖ ਮੀਟ੍ਰਿਕ ਟਨ ਉਹ ਤਾਂ ਬੜੇ ਪ੍ਰਾਊਡ ਨਾਲ ਕਹਿੰਦੇ ਨੇ, ਉਹ ਤਾਂ ਬੜੇ ਮਾਣ ਨਾਲ ਕਹਿੰਦੇ ਨੇ ਪੰਜਾਬ ਸਾਡੀ ਫੂਡ ਬਾਲ ਹੈ, ਇੱਕ ਸੌ ਅੱਸੀ ਲੱਖ ਮੀਟ੍ਰਿਕ ਟਨ ਝੋਨਾ ਦੇ ਰਿਹਾ ਹੈ ਅੰਨਦਾਤਾ। ਪੰਦਰਾਂ ਦਿਨਾਂ ਬਾਅਦ ਕਹਿੰਦੇ ਨੇ ਪਰਚੇ ਕਰੋ ਇਹਨਾਂ ਤੇ, ਪਰਾਲੀ ਫੂਕਦੇ ਨੇ। ਮੈਂ ਕਿਹਾ ਜਦੋਂ ਇੱਕ ਸੌ ਅੱਸੀ ਲੱਖ ਮੀਟ੍ਰਿਕ ਟਨ ਚੌਲ ਪੈਦਾ ਕੀਤੇ, ਨਾਲ ਪਰਾਲੀ ਨਹੀਂ ਪੈਦਾ ਹੋਊਗੀ ਫਿਰ? ਹੁਣ ਇਹ ਤਾਰਾਂ ਤੇ ਲੱਗਦੀ ਹੈ, ਜਿਹੜੇ ਜੀਰੀ ਦੀਆਂ ਬੱਲੀਆਂ ਤਾਰਾਂ ਤੇ ਲੱਗਦੀਆਂ ਨੇ, ਉਹ ਤਾਂ ਪਰਾਲੀ ਨਾਲ ਆਊਗੀ। ਉਹ ਬੈਠੇ ਨੇ ਬਾਬੂ ਦਫ਼ਤਰਾਂ 'ਚ, ਉਹਨੂੰ ਪਤਾ ਕੱਖ ਨਹੀਂ ਜੀ। ਮੈਂ ਕਿਹਾ ਵੀ ਅੱਗ ਅਸੀਂ ਵੀ ਨਹੀਂ ਲਾਉਣਾ ਚਾਹੁੰਦੇ। ਸਭ ਤੋਂ ਪਹਿਲਾਂ ਤਾਂ ਧੂੰਆਂ ਸਾਡੇ ਫੇਫੜਿਆਂ ਵਿੱਚ ਦੀ ਸਾਡੇ ਪਿੰਡ ਉੱਤੋਂ ਦੀ ਲੰਘਦਾ ਨਾ। ਚਲ ਪਹਿਲਾਂ ਤਾਂ ਦਿੱਲੀ ਵਾਲੇ ਕਹਿੰਦੇ, ਲਾਹੌਰ ਵਾਲੇ ਵੀ ਕਹਿਣ ਲੱਗੇ ਲੈ। ਲਾਹੌਰ ਦੀ ਮੁੱਖ ਮੰਤਰੀ ਹੈ ਮਰੀਅਮ ਸ਼ਰੀਫ, ਨਵਾਜ਼ ਸ਼ਰੀਫ ਦੀ ਬੇਟੀ, ਉਹ ਕਹਿੰਦੇ ਮੈਂ ਚਿੱਠੀ ਲਿਖੂੰ ਭਗਵੰਤ ਮਾਨ, ਤੁਹਾਡਾ ਧੂੰਆਂ ਲਾਹੌਰ ਆਉਂਦਾ। ਮੈਂ ਕਿਹਾ ਦਿੱਲੀ ਵਾਲੇ ਕਹਿੰਦੇ ਦਿੱਲੀ ਆਉਂਦਾ, ਸਾਡੇ ਵਾਲੇ ਤਾਂ ਗੇੜੀ ਕੱਢੀ ਜਾਂਦੇ, ਫਿਰ ਇਹ ਖੜਦੇ ਨਹੀਂ ਕਿਤੇ ਹੈ, ਜਿਹੜਾ ਆਉਂਦਾ ਸਾਨੂੰ ਪੈ ਨਿਕਲਦਾ ਯਾਰ, ਹੱਦ ਆ। ਅਸੀਂ ਤਾਂ ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਆ, ਅਸੀਂ ਤਾਂ ਜਾਨਵਰਾਂ ਵਾਸਤੇ ਵੀ ਇਸ ਤਰ੍ਹਾਂ ਦਾਣੇ ਛੱਡ ਦਿੰਦੇ ਹਾਂ ਖੇਤਾਂ 'ਚ ਪਈਏ ਜਨੌਰਾਂ ਦੇ ਹਿੱਸੇ ਦੀ ਹੈ। ਜਵਾਕਾਂ ਨੂੰ ਰੀੜੀ ਦੇਣ ਵਾਲੇ ਹਾਂ ਅਸੀਂ ਵੀ ਆ ਜਵਾਕ ਚਲੋ ਖਾ ਲਓ ਪੁੱਤ, ਮਿੱਠੀਆਂ ਗੋਲੀਆਂ ਲਿਆ ਕੇ ਖਾ ਲਓ, ਇੰਨੀ ਕੁ ਛੱਡ ਦਿੰਦੇ ਹਾਂ, ਮੰਜੇ ਵਿੱਚ ਨਹੀਂ ਛੱਡ ਦਿੰਦੇ ਸੀ। ਸੋ ਇਸ ਕਰਕੇ ਇਹ ਤਾਂ ਠੀਕ ਹੋਊਗਾ ਜੇ ਤੁਸੀਂ ਸਾਥ ਦਿਓਗੇ। ਤੁਹਾਡਾ ਸਾਥ ਇੰਨਾ ਮਿਲ ਰਿਹਾ ਹੈ ਜਿਹਦਾ ਕਿਸੇ ਸ਼ਬਦਾਂ 'ਚ ਮੈਂ ਬਿਆਨ ਨਹੀਂ ਕਰ ਸਕਦਾ, ਤੇ ਕੰਮ ਵੀ ਤਾਂਹੀਓ ਹੋ ਰਹੇ ਨੇ। ਬਿਜਲੀ ਆਉਂਦੀ ਹੈ ਨਾ ਦਿਨੇ, ਹੁਣ ਖੇਤਾਂ ਵਾਲੀ ਦਿਨੇ ਆਉਂਦੀ ਹੈ ਨਾ। ਮੈਂ ਕਿਹਾ ਯਾਰ ਦਫ਼ਤਰ, ਦੁਨੀਆ ਦੇ ਦਫ਼ਤਰ ਨੌ ਤੋਂ ਪੰਜ ਲੱਗਦੇ ਆ, ਸਵੇਰੇ ਨੌ ਤੋਂ ਪੰਜ। ਇਹ ਕਿਸਾਨ ਦਾ ਦਫ਼ਤਰ ਹੈ ਰਾਤ ਦੇ ਡੇਢ ਵਜੇ, ਲੈ ਨਾ ਪਹਿਲਾਂ ਸੌਂ ਸਕਦਾ ਨਾ ਬਾਅਦ 'ਚ, ਸੱਪਾਂ ਦੀਆਂ ਸਿਰੀਆਂ ਮਿੱਧੀ ਜਾਂਦੇ ਉੱਥੇ। ਮੈਂ ਕਿਹਾ ਦਿਨੇ ਦਿਓ ਬਿਜਲੀ ਯਾਰ।
ਘਰਾਂ ਵਾਲੀ ਬਿਜਲੀ, ਨੱਬੇ ਪਰਸੈਂਟ ਘਰਾਂ ਨੂੰ ਬਿਜਲੀ ਦਾ ਬਿੱਲ ਫ੍ਰੀ, ਨੌਕਰੀਆਂ ਮਿਲ ਗਈਆਂ, ਦਵਾਈਆਂ ਫ੍ਰੀ ਮੁਹੱਲਾ ਕਲੀਨਿਕਾਂ 'ਚ, ਟੈਸਟ ਫ੍ਰੀ। ਸਰਕਾਰ ਦਾ ਪੈਸਾ, ਤੁਸੀਂ ਸਰਕਾਰ ਨੂੰ ਪੈਸੇ ਦਿੰਦੇ ਹੋ ਪਹਿਲਾਂ, ਫ੍ਰੀ ਨਾ ਕਹੋ ਇਹਨੂੰ। ਹਰ ਗੱਲ ਤੇ ਤੁਸੀਂ ਟੈਕਸ ਦਿੰਦੇ ਹੋ। ਤੜਕੇ ਉੱਠ ਤੜਕੇ ਉੱਠਦੇ ਹੋ, ਜਦੋਂ ਗੁਰਦੁਆਰਾ ਸਾਹਿਬ ਚੋਂ ਜਾਂ ਮੰਦਿਰ ਚੋਂ ਆਰਤੀ ਹੁੰਦੀ ਹੈ ਜਾਂ ਅੰਮ੍ਰਿਤ ਵੇਲੇ ਦੀਆਂ ਸ਼ੁਰੂਆਤਾਂ ਹੁੰਦੀਆਂ ਨੇ, ਆਪਾਂ ਉੱਠਦੇ ਹਾਂ, ਚਾਹ ਧਰ ਲੈਂਦੇ ਹਾਂ, ਪੱਤੀ ਪਾਈ ਟੈਕਸ ਹੈ, ਚਾਹ ਪੱਤੀ ਤੇ ਟੈਕਸ ਹੈ, ਖੰਡ ਪਾਈ ਟੈਕਸ ਹੈ, ਖੰਡ ਤੇ ਟੈਕਸ ਹੈ, ਦੁੱਧ ਪਾਇਆ ਟੈਕਸ ਹੈ, ਦੁੱਧ ਤੇ ਟੈਕਸ ਲੱਗਦਾ ਹੈ, ਆਟਾ ਗੁੰਨ ਲਿਆ ਟੈਕਸ ਹੈ, ਸਬਜ਼ੀ ਬਣਾ ਲਈ, ਦਾਲ, ਸਭ ਟੈਕਸ ਹੈ। ਉਹ ਤੋਂ ਬਾਅਦ ਕਹੇ ਭੂਆ ਕੋਲੇ ਜਾਇਆ, ਭੂਆ ਨੂੰ ਫੋਨ ਕਰ ਲਿਆ, ਟੈਕਸ ਹੈ, ਮੋਬਾਈਲ ਫੋਨ ਤੇ ਟੈਕਸ ਲੱਗਦਾ। ਮੋਟਰਸਾਈਕਲ ਸਟਾਰਟ ਕਰ ਲਿਆ, ਟੈਕਸ ਹੈ, ਪੈਟਰੋਲ ਤੇ ਡੀਜ਼ਲ ਤੇ ਟੈਕਸ ਹੈ। ਘਰੋਂ ਉੱਥੋਂ ਆਉਂਦੇ ਹੋਏ ਫਲ ਫਰੂਟ ਫੜ ਲਿਆ ਘਰ ਨੂੰ, ਟੈਕਸ ਹੈ। ਆ ਕੇ ਰੋਟੀ ਖਾਧੀ, ਫੇਰ ਟੈਕਸ ਹੈ। ਹੱਥ ਨੇ ਜੇ ਫੇਰ ਟੈਕਸ ਹੈ। ਮੈਂ ਤਾਂ ਕੁਝ ਕਿਹਾ ਨਹੀਂ ਯਾਰ, ਇਹ ਟੈਕਸ ਦਾ ਬੜਾ ਪਤਾ ਤੁਹਾਨੂੰ ਨਾ। ਤੇ ਫਿਰ ਜਦੋਂ ਮੰਜੇ ਤੇ ਸੌਣ ਲੱਗਦੇ ਹੋ, ਉਦੋਂ ਕਹਿੰਦੇ ਹੋ ਆਹ ਲੈ ਵੀ ਹੁਣ ਨਹੀਂ ਟੈਕਸ। ਕਿਉਂ ਵੀ ਪੱਖਾ ਚੱਲੀ ਜਾਂਦਾ ਉੱਤੇ, ਟੈਕਸ ਹੈ। ਤਾਂ ਸੁੱਤੇ ਪਏ ਵੀ ਟੈਕਸ ਦੇਈ ਜਾਂਦੇ ਆ। ਸੋ ਫਿਰ ਜੇ ਇੰਨਾ ਟੈਕਸ ਦਿੰਦੇ ਆ ਤਾਂ ਤੁਹਾਡੇ ਤੇ ਲੱਗਣਾ ਵੀ ਚਾਹੀਦਾ ਵਾਪਸ, ਉਹ ਤੁਹਾਡੇ ਤੇ ਵਾਪਸ ਟੈਕਸ ਲੱਗਣਾ ਚਾਹੀਦਾ ਉਹ। ਤੇ ਅਸੀਂ ਇਹੀ ਕਰ ਰਹੇ ਹਾਂ, ਸੜਕਾਂ ਦੇ ਰੂਪ 'ਚ, ਲਾਇਬ੍ਰੇਰੀਆਂ ਦੇ ਰੂਪ 'ਚ, ਕਾਲਜਾਂ ਯੂਨੀਵਰਸਿਟੀਆਂ ਦੇ ਰੂਪ 'ਚ, ਆਹੇ ਜਿਹੇ ਤਹਿਸੀਲ ਕੰਪਲੈਕਸਾਂ ਦੇ ਰੂਪ 'ਚ, ਮੁਹੱਲਾ ਕਲੀਨਿਕ ਦੇ ਰੂਪ 'ਚ। ਤੁਹਾਡਾ ਪੈਸਾ ਤੁਹਾਡੇ ਕੋਲ ਵਾਪਸ ਆਉਣਾ ਚਾਹੀਦਾ। ਜੇ ਤੁਹਾਨੂੰ ਲੱਗਦਾ ਹਾਂ ਆ ਰਿਹਾ ਹੈ, ਤਾਂ ਇੱਕ ਵਾਰੀ ਤਾੜੀ ਮਾਰ ਕੇ ਹੌਸਲਾ ਵਧਾ ਲਓ। ਇਹ ਤੋਂ ਪਹਿਲਾਂ ਨਹੀਂ ਆ ਰਿਹਾ ਸੀਗਾ, ਇਹਨਾਂ ਦੇ ਘਰਾਂ 'ਚ ਜਾਂਦਾ ਸੀਗਾ। ਜੇ ਖਾਲ ਤੇ ਗੇੜਾ ਨਾ ਮਾਰੀਏ ਨਾ, ਨੱਕੇ ਤੱਕ ਪਾਣੀ ਪੂਰਾ ਨਹੀਂ ਪਹੁੰਚਦਾ। ਫਿਰ ਖਾਲ ਤੇ ਗੇੜਾ ਰੱਖਣਾ ਪਊ ਆਪਾਂ ਨੂੰ ਵੀ ਖੱਡ ਨਾ ਪੈ ਜੇ ਕੋਈ। ਪਹਿਲਾਂ ਹੈ ਹੀ ਖੱਡਾਂ ਸੀ, ਨੱਕਾ ਤਾਂ ਉਹੀ ਸੁੱਕਾ ਹੀ ਪਿਆ ਰਹਿੰਦਾ ਸੀ ਰਾਹ 'ਚ ਹੀ, ਸਾਰਾ ਕੁਝ ਰਾਹ 'ਚ ਰਹਿ ਜਾਂਦਾ ਸੀ। ਨਾ ਵਪਾਰੀ ਦਾ ਪੈਸਾ, ਨਾ ਮਜ਼ਦੂਰ ਦਾ, ਨਾ ਨਰੇਗਾ ਵਾਲਿਆਂ ਦਾ, ਨਾ ਮੁਲਾਜ਼ਮਾਂ ਦਾ। ਉਹ ਉਹ ਟੈਂਕੀਆਂ ਤੇ ਚੜੇ ਫਿਰਦੇ ਸੀ। ਹੁਣ ਰੋਜ਼ ਪੱਕੇ ਵੀ ਕਰ ਰਹੇ ਆ। ਕਈ ਵਾਰੀ ਕੋਰਟਾਂ ਵਿੱਚ ਆ ਜਾਂਦੀਆਂ ਨੇ, ਹਾਈ ਕੋਰਟਾਂ ਦੇ ਆਰਡਰ ਨੇ, ਕਈ ਥੋੜੇ ਜਿਹੇ ਕਾਹਲੇ ਪਏ ਹੋਏ ਨੇ। ਮੈਂ ਉਹਨਾਂ ਨੂੰ ਵੀ ਕਹਿਣਾ ਥੋੜਾ ਜਿਹਾ ਸਬਰ ਰੱਖ ਲਓ। ਕੋਰਟਾਂ ਵਾਲਾ ਮੈਂ ਮੈਂ ਤਾਂ ਨਿਯੁਕਤੀ ਪੱਤਰ ਦੇ ਦੂੰਗਾ, ਅਗਲੇ ਦਿਨ ਨੂੰ ਵਕੀਲ ਕਰਦੇ ਫਿਰਦੇ ਹੋ, ਕੀ ਫਾਇਦਾ ਹੋਇਆ ਉਹਦਾ? ਅਸੀਂ ਸਰਕਾਰ ਵੱਲੋਂ ਵਕੀਲ ਭੇਜ ਕੇ ਕਲੀਅਰ ਕਰਾਉਂਦੇ ਹਾਂ ਪਹਿਲਾਂ ਕਿ ਭਾਈ ਇਹ ਨੌਕਰੀ ਤੇ ਕੁਝ ਕੋਈ ਕਿਸੇ ਨੂੰ ਤਾਂ ਨਹੀਂ ਹੈਗਾ ਨਾ, ਕੋਈ ਕੋਰਟ ਕੂਰਟ ਤਾਂ ਨਹੀਂ ਜਾਊਗਾ ਨਾ, ਫਿਰ ਦਿੰਦੇ ਹਾਂ ਨੌਕਰੀ ਸੀ। ਸੋ ਇਸ ਕਰਕੇ ਅੱਜ ਤਾਂ ਫਿਰ ਇਲਾਕਾ ਹੀ ਆਪਣਾ ਹੈ, ਤਾਂ ਪਿੰਡ ਹੀ ਆਪਣੇ ਨੇ ਸਾਰੇ, ਤੇ ਕਿਸੇ ਕਿਸਮ ਦੀ ਕੋਈ ਦਿੱਕਤ ਕਦੇ ਆਉਣ ਨਹੀਂ ਦਿੱਤੀ ਜਾਊਗੀ। ਜਿੰਨਾ ਚਿਰ ਤੁਸੀਂ ਮੇਰੇ ਤੇ ਵਿਸ਼ਵਾਸ ਕਰ ਰਹੇ ਹੋ, ਮੈਂ ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਣਾ, ਕਿਉਂਕਿ ਮੈਂ ਪੈਸੇ ਪੂਸੇ ਕਮਾਉਣ ਤਾਂ ਆਇਆ ਨਹੀਂ, ਉਹ ਕੰਮ ਤਾਂ ਮੈਂ ਛੱਡੀ ਫਿਰਦਾ। ਜੇ ਪੈਸੇ ਕਮਾਉਣੇ ਹੁੰਦੇ, ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀ? ਮੈਂ ਵੀ ਲਾਫਟਰ ਚੈਲੰਜ ਜਾਂ ਹਿੰਦੀ ਪੰਜਾਬੀ ਫਿਲਮਾਂ 'ਚ ਮੈਂ ਵੀ ਕਮਾ ਲੈਂਦਾ। ਮੈਨੂੰ ਕੀ ਲੋੜ ਸੀ ਇਹਨਾਂ ਨਾਲ ਪੰਗਾ ਲੈਣ ਦੀ? ਰੋਜ਼ ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ ਅਕਾਲੀ ਦਲ ਤੇ ਕਾਂਗਰਸ ਵਾਲੇ। ਕੱਢੀ ਜਾਣ, ਕੀ ਕਰੀ। ਕੇਜਰੀਵਾਲ ਨੂੰ ਕੀ ਲੋੜ ਸੀ ਪੰਗਾ ਲੈਣ ਦੀ? ਆਈਆਰਐਸ ਅਫਸਰ ਸੀਗਾ ਜੀ, ਖੜਗਪੁਰ ਆਈਆਈਟੀ ਦਾ ਇੰਜੀਨੀਅਰ ਹੈ ਜੀ। ਖੜਗਪੁਰ ਐਡਮਿਸ਼ਨ ਲੈਣੀ ਬਹੁਤ ਔਖੀ ਹੈ ਆਈਆਈਟੀ 'ਚ। ਆਈਆਰਐਸ ਅਫਸਰ, ਇਨਕਮ ਟੈਕਸ ਦਾ ਅਫ ਕਮਿਸ਼ਨਰ, ਘਰ ਵਾਲੀ ਵੀ ਆਈਆਰਐਸ।
ਚਾਹੁੰਦੇ ਉਹ ਵੀ ਬੋਰੀਆਂ ਭਰ ਕੇ ਕਮਾ ਲੈਂਦੇ, ਪਰ ਨੌਕਰੀ ਲੱਤ ਮਾਰ ਕੇ ਲੋਕਾਂ ਦੇ ਹੱਕ 'ਚ ਹੋ ਗਿਆ। ਕਹਿੰਦਾ ਨੌਕਰੀਆਂ ਆਪ ਕਰ ਲਾਂਗੇ, ਲੋਕਾਂ ਦਾ ਕੀ ਬਣੂਗਾ? ਹੁਣ ਉਹਨੂੰ ਗਾਲਾਂ ਕੱਢੀ ਜਾਂਦੇ ਆ, ਕਦੇ ਜੇਲ੍ਹ ਭੇਜ ਦਿੰਦੇ ਆ ਪਾ ਕੇ ਝੂਠਾ ਪਰਚਾ ਕੋਈ। ਫਿਰ ਇਹ ਤਾਂ ਬਈ ਗੱਲ ਇਹ ਹੈ, ਜੇ ਉਖਲੀ 'ਚ ਸਿਰ ਦਿੱਤਾ ਤਾਂ ਫਿਰ ਮੋਹਲਿਆਂ ਦਾ ਕੀ ਡਰ? ਜਦੋਂ ਤੁਸੀਂ ਕਿਸੇ ਦੀਆਂ ਕੁਰਸੀਆਂ ਖੋਹੋਗੇ, ਜਦੋਂ ਤੁਸੀਂ ਕਿਸੇ ਸਿਸਟਮ ਦੇ ਨੂੰ ਬਦਲਣ ਦੀ ਗੱਲ ਕਰੋਗੇ, ਤਾਂ ਸਿਸਟਮ ਬਾਉਂਸ ਬੈਕ ਕਰਦਾ ਹੀ ਕਰਦਾ। ਮਤਲਬ ਜੇ ਜੇ ਤੁਸੀਂ ਬੱਕਰੀ ਦੇ ਮੂੰਹ ਚੋਂ ਵੀ ਕੋਈ ਅਹ, ਹਰੇ ਬਾਈ ਵਾਲੇ ਕੋਈ ਕੋਈ ਜਾਂ ਅਹ, ਘਾਹ ਘੂਹ ਖੋਹੋਗੇ ਨਾ, ਉਹ ਵੀ ਪਊਗੀ ਟੱਕਰ ਮਾਰਨ ਇੱਕ ਵਾਰੀ ਤਾਂ। ਸੋ ਇਹ ਤਾਂ ਹੁਣ ਚੱਲਣਾ ਪਊਗਾ, ਚੱਲੀ ਜਾਂਦੇ ਆ। ਪਰ ਜਿੰਨਾ ਚਿਰ ਤੁਸੀਂ ਨਾਲ ਹੋ, ਤੁਸੀਂ ਨਾਲ ਹੋ, ਮੈਨੂੰ ਕੋਈ ਪਰਵਾਹ ਨਹੀਂ। ਕੋਈ ਕਰੀ ਜਾਣ ਜੋ ਮਰਜ਼ੀ, ਭੜਾਸਾਂ ਕੱਢੀ ਜਾਣ। ਆ ਦੋ ਤਿੰਨ ਰਹਿ ਗਏ ਸੀ ਗਿੱਦੜਬਾਹੇ ਵਾਲਾ, ਉਹ ਉੱਥੇ ਉਹ ਉੱਥੇ ਡੇਰਾ ਬਾਬਾ ਨਾਨਕ, ਉਹਨਾਂ ਦਾ ਵੀ ਕਿੱਲਾ ਨਿਕਲ ਗਿਆ ਤਾਂ ਹੁਣ ਚੋਂ, ਉਹ ਵੀ ਬਹਿ ਗਏ ਆਰਾਮ ਨਾਲ। ਲੋਕ ਨੇ ਜੀ, ਪਬਲਿਕ ਹੈ, ਮੈਂ ਕੀ ਕਰਾਂ? ਨਾ ਸਾਡੇ ਕੋਲ ਪੈਸਾ ਵੰਡਣ ਨੂੰ, ਨਾ ਅਸੀਂ ਗੁੰਡਾਗਰਦੀ ਕਰਦੇ ਹਾਂ। ਅਸੀਂ ਤਾਂ ਪਿਆਰ ਨਾਲ ਲੋਕਾਂ ਨੂੰ ਕਹਿੰਦੇ ਹਾਂ ਵੀ ਭਰਾਵੋ, ਆਹ ਗੱਲ ਹੈ, ਇਹਨਾਂ ਚੋਂ ਆਹ ਚੰਗਾ ਹੈ ਤੇ ਆਹ ਦੇਖ ਲਓ, ਬਾਕੀ ਤਾਂ ਇਹਨਾਂ ਨੇ ਤਾਂ ਲੁੱਟਿਆ ਹੋਇਆ। ਲੋਕ ਵੋਟਾਂ ਪਾਉਂਦੇ ਨੇ, ਰਿਜ਼ਲਟ ਆ ਜਾਂਦਾ, ਸਾਡਾ ਕੀ ਹੈ ਜੀ? ਉਹ ਗੱਲ ਹੈਗੀ ਨਾ ਕਿ ਲੜਦੀਆਂ ਫੌਜਾਂ ਹੁੰਦੀਆਂ, ਨਾ ਜਰਨੈਲ ਦਾ ਹੁੰਦਾ। ਮੇਰੇ ਤਾਂ ਨਾ ਹੀ ਲੱਗਦਾ। ਲੜਦੀਆਂ ਤਾਂ ਫੌਜਾਂ ਹੀ ਨੇ, ਫੌਜਾਂ ਤੁਸੀਂ ਹੋ ਸਾਰੇ, ਤੁਸੀਂ ਹੋ ਫੌਜਾਂ ਅਸਲੀ। ਇਹ ਤੁਸੀਂ ਕਰਿਆ ਕੰਮ ਸਾਰਾ, ਜਿੱਥੋਂ ਵੀ ਕਰਿਆ ਤੁਸੀਂ ਕਰਿਆ। ਜਿਹੜੇ ਆਪਣੇ ਆਪ ਨੂੰ ਕਹਿੰਦੇ ਸੀ ਨਾ ਵੀ ਅਸੀਂ ਸਾਨੂੰ ਸਾਰੀ ਉਮਰ ਨਹੀਂ ਹਰਾ ਸਕਦਾ, ਜ਼ਮਾਨਤਾਂ ਜ਼ਬਤ ਕਰਾਤੀਆਂ। ਪਬਲਿਕ ਹੈ। ਫਿਰ ਕੋਈ ਉਮੀਦ ਨਾ ਕਰਿਆ। ਪਹਿਲਾਂ ਆਪਾਂ ਹਰਾਉਣ ਵਾਸਤੇ ਵੋਟਾਂ ਪਾਉਂਦੇ ਹੁੰਦੇ ਸੀ ਵੀ ਜਿੱਤੇ ਜਿਹੜਾ ਮਰਜ਼ੀ ਜਰੇ ਇਹਨੂੰ ਹਰਾਉਣਾ। ਨੈਗੇਟਿਵ VOTING ਹੁੰਦੀ ਸੀ। ਬਾਈ ਦੇ ਵਿੱਚ ਤੁਸੀਂ ਹੁਣ ਆਹ ਹੁਣ ਵੀ ਜਿਤਾਉਣ ਵਾਸਤੇ ਵੋਟਾਂ ਪਾਉਂਦੇ ਹੋ ਵੀ ਹਾਰੇ ਜਿਹੜਾ ਮਰਜ਼ੀ ਯਾਰ ਇਹਨੂੰ ਜਿਤਾਉਣਾ, ਬੰਦਾ ਚੰਗਾ। ਚੰਗੇ ਬੰਦਿਆਂ ਨੂੰ ਵੋਟਾਂ ਪਾ ਲਓ, ਜਿਹੜੇ ਤੁਹਾਡੇ ਵਰਗੇ ਨੇ, ਜਿਹੜੇ ਤੁਹਾਡੇ ਦੁੱਖਾਂ ਸੁੱਖਾਂ ਨੂੰ ਜਾਣਦੇ ਨੇ, ਉਹਨਾਂ ਨੂੰ ਵੋਟਾਂ ਪਾ ਲਓ, ਉਹਨਾਂ ਨੂੰ ਵਿਧਾਨ ਸਭਾ ਲੋਕ ਸਭਾ 'ਚ ਭੇਜ ਲਓ। ਉਹ ਜਿਹੇ ਕਾਨੂੰਨ ਬਣ ਕੇ ਆਉਣਗੇ, ਕਿਉਂਕਿ ਉਹ ਆਪ ਜਿਨ੍ਹਾਂ ਨੇ ਪਿੰਡੇ ਤੇ ਹੰਢਾਇਆ ਹੋਊਗਾ, ਉਹ ਫਿਰ ਬੋਲਣਗੇ ਉੱਥੇ ਫਿਰ ਜਾ ਕੇ। ਜਿਨ੍ਹਾਂ ਨੂੰ ਪਤਾ ਹੀ ਕੱਖ ਨਹੀਂ ਵੀ ਕੀ ਹੁੰਦਾ ਇਹ, ਜਾਂ ਪਿੰਡਾਂ ਦੀਆਂ ਮੁਸ਼ਕਲਾਂ ਕੀ ਨੇ, ਗਰੀਬੀ ਕੀ ਹੁੰਦੀ ਹੈ, ਪਤਾ ਹੀ ਕੱਖ ਨਹੀਂ। ਉਹ ਇੱਕ ਇੱਥੋਂ ਕਾਂਗਰਸੀ ਲੀਡਰ ਵੱਡਾ, ਮੈਂ ਉਹਨੂੰ ਕਿਹਾ, ਮੈਂ ਕਿਹਾ ਨਰੇਗਾ ਵਾਲੀਆਂ ਮਾਵਾਂ ਮਿਲੀਆਂ ਓਏ, ਤੇ ਨਾਲੇ ਮੈਂ ਕਿਹਾ ਵਿਹੜੇ ਜਾਂਦਾ ਰਹਿਣਾ ਮੈਂ, ਪਿੰਡ ਵੀ ਮਿਲਦੇ ਰਹਿੰਦੇ ਆ, ਚਾਚੀਆਂ ਤਾਈਆਂ ਨੇ ਸਾਡੀਆਂ ਹੀ। ਉਹ ਮੈਂ ਕਿਹਾ ਇੰਨੂ ਇੱਥੇ ਪੱਕਾ ਹੀ ਹੋ ਗਿਆ, ਇੰਨੂ ਨਾਲ ਨਾ ਇੱਥੇ ਵਾਲ ਮੈਂ ਕਿਹਾ ਐਂ ਗੰਜੀਆਂ ਹੋ ਗਈਆਂ, ਇੰਨਾ ਗੋਲ ਦਿਖਾਇਆ ਮੈਨੂੰ ਮਾਮਾ ਨੇ। ਆ ਪੁੱਤ ਕਹਿੰਦੀ ਇੰਨੂ ਤੇਰੇ ਸਿਰ ਤੇ ਹੀ ਰਹਿੰਦਾ, ਤੜਕੇ ਗੋਹੇ ਵਾਲਾ ਬੱਠਲ, ਦੁਪਹਿਰੇ ਲੱਕੜਾਂ ਵਾਲੀ ਭਰੀ, ਪਿਛਲੇ ਦੁਪਹਿਰ ਚਰੀ ਦੀ ਭਰੀ, ਇੰਨੂ ਰਹਿੰਦਾ। ਅੱਛਾ, ਮੈਨੂੰ ਕਹਿੰਦਾ ਯਾਰ ਇਹ ਮਤਲਬ ਪੇਟ ਦੀ ਪ੍ਰੋਬਲਮ ਉਹਨਾਂ ਨੂੰ ਕੋਈ ਨਰੇਗਾ? ਮੈਂ ਕਿਉਂ ਇਨੋ ਕਿਉਂ ਖਾਂਦੀਆਂ ਨੇ? ਉਹ ਮੈਂ ਕਿਹਾ ਇਨੋ ਨਹੀਂ ਹੁੰਦਾ ਓਏ, ਇੰਨੂ ਹੁੰਦਾ ਹੈ। ਉਹ ਇਨੋ ਹੀ ਸਮਝੀ ਜਾਂਦੀ ਹੈ। ਕਦੇ ਗਏ ਹੁਣ ਤਾਂ ਪਤਾ ਲੱਗੇ ਨਾ, ਕਦੇ ਭਰੀ ਚਕਾਈ ਹੋਵੇ, ਟੋਕਰਾ ਚਕਾਇਆ ਹੋਵੇ ਤਾਂ ਪਤਾ ਲੱਗੇ ਨਾ ਇੰਨੂ ਕੀ ਹੁੰਦਾ ਹੈ। ਪਤਾ ਹੀ ਨਹੀਂ ਜਦੋਂ ਆਮ ਆਮ ਘਰਾਂ ਦਾ, ਉਹ ਪਹਾੜਾਂ ਪੂੜਾਂ ਵਾਲੇ ਸਕੂਲਾਂ 'ਚ ਪੜ੍ਹੇ ਨੇ, ਆਮ ਜ਼ਿੰਦਗੀ ਦਾ ਪਤਾ ਹੀ ਨਹੀਂ। ਸੋ ਇਸ ਕਰਕੇ ਅੱਜ ਦਿੜਬੇ ਦੇ ਵਿੱਚ ਆਇਆ, ਬੜਾ ਨਾਮ ਹੈ ਦਿੜਬੇ ਦਾ, ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਕਿਹਾ ਕਬੱਡੀ ਦੇ ਵਿੱਚ ਬੜਾ ਵੱਡਾ ਨਾਮ ਹੈ ਤੇ ਬੜੇ ਬੜੇ ਪਲੇਅਰ ਇਸ ਧਰਤੀ ਨੇ ਪੈਦਾ ਕੀਤੇ ਨੇ। ਔਰ ਸਟੇਡੀਅਮ ਬਣਾਉਂਦੇ ਆ, ਹੋਰ ਇੰਟਰਨੈਸ਼ਨਲ ਖੇਡਾਂ ਦੇ ਵਿੱਚ ਵੀ ਦਿੜਬਾ, ਆਲੇ ਦੁਆਲੇ ਵਾਲੇ ਪਿੰਡ ਸਾਰੇ, ਰੋਗਲਾ, ਕੌਰੀਆਂ, ਸਾਰੇ, ਖੇਤਲਾ ਇੱਧਰ ਆ ਗਿਆ, ਇੱਧਰੋਂ ਸ਼ੂਲਰ ਘਰਾਟ, ਮਹਿਲਾ ਚੌਂਕ, ਉਹ ਤੇ ਜਾਂਦਾ ਉੱਥੋਂ ਕਣਕਲ, ਭੰਗੂਆਂ, ਫਤਿਹਗੜ੍ਹ, ਗੰਡੂਆਂ ਤੇ ਸਾਡੇ ਵਾਲਾ ਪਿੰਡ ਧਰਮਗੜ੍ਹ, ਅੱਧਾ ਜਖੇਪਲ ਵੀ ਹੈ, ਅੱਧਾ ਜਖੇਪਲ ਸੁਨਾਮ ਚ ਹੈ ਨਾ, ਪਰ ਉਗਰਾਹਾਂ, ਬਖਸ਼ੀ ਵਾਲਾ, ਕਾਸੀ ਵਾਲਾ, ਸਾਰੇ ਆਪਣੇ ਪਿੰਡ ਨੇ। ਇੱਥੋਂ ਇੰਟਰਨੈਸ਼ਨਲ ਪਲੇਅਰ ਨਿਕਲਣ, ਬਣਾਈਏ ਸਟੇਡੀਅਮ, ਦਈਏ ਕੋਚ ਤੁਹਾਨੂੰ ਇੱਥੇ। ਤੇ ਆਪਣੇ ਬੱਚੇ ਘੱਟ ਨਹੀਂ ਹੈ ਕਿਸੇ ਤੋਂ, ਮੌਕਾ ਨਹੀਂ ਮਿਲਦਾ। ਬੱਚੇ ਕਿਸੇ ਗੱਲੋਂ ਘੱਟ ਨਹੀਂ, ਮੌਕਾ ਦੇ ਦਿਓ।
ਸੌ ਕਰੋੜ ਤੋਂ ਵੱਧ, ਤੁਸੀਂ ਡੇਢ ਸੌ ਕਰੋੜ ਆਬਾਦੀ ਹੈ। ਜੇ ਇੱਕ ਕਰੋੜ ਬਾਅਦ ਵੀ ਇੱਕ ਮੈਡਲ ਕਰੀਏ, ਡੇਢ ਸੌ ਮੈਡਲ ਚਾਹੀਦਾ ਆਪਣਾ ਓਲੰਪਿਕ ਚ। ਆਉਂਦੇ ਕਿੰਨੇ ਨੇ? ਇੱਕ। ਇੱਕ ਦੀ ਖੁਸ਼ੀ ਮਨਾਈ ਜਾਂਦੇ ਨੇ, ਇੱਕ ਜਿੱਤ ਗਏ, ਕਮਾਲ ਕਰਤੀ। ਉਹ ਚੀਨ ਵਾਲੇ ਦੇਖ ਲਓ, ਇੱਕ ਇੱਕ ਬੰਦਾ ਦਸ ਦਸ ਜਿੱਤ ਜਾਂਦਾ ਯਾਰ, ਜਿਮਨਾਸਟਿਕ ਚ, ਸਵਿਮਿੰਗ ਚ। ਛੋਟੇ ਛੋਟੇ ਮੁਲਕ ਆਪਣੇ ਨਾਲੋਂ ਅੱਧੇ ਵੀ ਨਹੀਂ, ਮੈਂ ਇਕੱਲੇ ਸੰਗਰੂਰ ਜ਼ਿਲ੍ਹੇ ਜਿਹੜੇ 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 ਪਿੰਡ ਨੇ ਅਫਰੀਕਾ ਦੇ, ਮਤਲਬ ਦੇਸ਼, ਉਹ ਵੀ ਮੈਡਲ ਜਿੱਤ ਕੇ ਲੈ ਜਾਂਦੇ, ਕਿਉਂਕਿ ਆਪਣੇ ਧਿਆਨ ਨਹੀਂ ਦਿੱਤਾ ਜਾਂਦਾ ਜਿਹਨਾਂ ਗੱਲਾਂ ਪਰ। ਆਹ ਹੁਣ ਹਾਕੀ ਵਾਲੇ ਮੁੰਡੇ ਜਿੱਤ ਰਹੇ ਨੇ, ਬੜੀ ਅਸੀਂ ਇਨਾਮ ਦਿੰਦੇ ਹਾਂ ਉਹਨਾਂ ਨੂੰ, ਉਹਨਾਂ ਨੂੰ ਨੌਕਰੀਆਂ ਦਿੰਦੇ ਹਾਂ। ਫੇਰ ਹੀ ਆਉਣਗੇ ਨਾ ਵੀ ਹਾਂ ਭਾਈ, ਮਾਪੇ ਵੀ ਫੇਰ ਹੀ ਕਹਿਣਗੇ ਪੁੱਤ ਲੱਗ ਜਾ, ਨਹੀਂ ਤਾਂ ਮਾਪੇ ਵੀ ਕਹਿੰਦੇ ਬਾਹਰ ਭੱਜ ਜਾ ਪੁੱਤ, ਆਈਲੈਟਸ ਕਰ ਲੈ, ਬਾਹਰ ਜਾ। ਹੁਣ ਬਾਹਰ ਵਾਲੇ ਕੱਢਣ ਲੱਗ ਗਏ। ਲੈ ਦੱਸੋ, ਆਹ ਅੱਜ ਹੀ ਪੜ੍ਹਿਆ ਮੈਂ, ਕੈਨੇਡਾ ਵਾਲੇ ਹੁਣ ਘੱਟੋ ਘੱਟ ਕਹਿੰਦੇ ਤੀਹ ਚਾਲੀ ਲੱਖ ਨੂੰ ਕੱਢਣਗੇ ਹੁਣ। ਅਮਰੀਕਾ ਵਾਲਾ ਟਰੰਪ ਉਹ ਤਾਂ ਬਣੇ ਹੀ ਇਸ ਗੱਲ ਕਰਕੇ, ਕਹਿੰਦਾ ਮੈਂ ਤਾਂ ਕੱਢੂੰਗਾ ਸਾਰਿਆਂ ਨੂੰ। ਹੁਣ ਜਾਈਏ ਕਿੱਥੇ ਫਿਰ? ਆਪਾਂ ਇਸੇ ਧਰਤੀ ਨੂੰ ਠੀਕ ਕਰ ਲਈਏ, ਐਸੇ ਧਰਤੀ ਨੂੰ ਠੀਕ ਕਰ ਲਈਏ। ਇਹਦੇ ਵਰਗੀ ਧਰਤੀ ਹੈ ਨਹੀਂ, ਇਹੋ ਜਿਹਾ ਮੌਸਮ ਹੈ ਨਹੀਂ ਕਿਤੇ ਦੁਨੀਆ 'ਚ। ਮੈਂ ਪੂਰੀ ਦੁਨੀਆ ਘੁੰਮੀ ਹੋਈ ਹੈ। ਸੋ ਸਾਨੂੰ ਤਾਂ ਲੋਕ ਪਹਿਲਾਂ ਤੋਂ ਵੀ, ਪੰਜਾਬ ਤਾਂ ਪਹਿਲਾਂ ਹੀ ਲੀਡ ਕਰਦਾ ਸੀਗਾ। ਆਜ਼ਾਦੀ ਵੇਲੇ ਪੰਜਾਬ ਨੇ ਲੀਡ ਕੀਤਾ, ਹਰੀ ਕ੍ਰਾਂਤੀ ਵੇਲੇ ਪੰਜਾਬ ਨੇ ਲੀਡ ਕੀਤਾ। ਜਿਹੜਾ ਮਰਜ਼ੀ ਇਨਕਲਾਬ ਆਵੇ, ਜਿਹੜਾ ਮਰਜ਼ੀ ਕੋਈ ਨ- ਨਵਾਂ ਆਈਡੀਆ ਦਿਓ, ਪੰਜਾਬ ਵਾਲੇ ਕਹਿੰਦੇ ਆਓ ਲਿਆਓ ਸਾਡੇ ਕੋਲ, ਅਸੀਂ ਕਰਦੇ ਹਾਂ ਕਾਮਯਾਬ ਇਹਨੂੰ। ਸੋ ਇਸ ਕਰਕੇ ਮੈਂ ਤੁਹਾਡਾ ਧੰਨਵਾਦੀ ਹਾਂ ਕਿ ਤੁਸੀਂ ਕ੍ਰਾਂਤੀਕਾਰੀ ਲੋਕ ਹੋ। ਸੰਗਰੂਰ ਜ਼ਿਲ੍ਹੇ ਵਾਲੇ ਤਾਂ ਖਾਸ ਤੌਰ ਤੇ। ਮੈਂ ਤੁਹਾਨੂੰ ਕਹਿੰਦਾ ਹੁੰਦਾ ਸੀ ਉਦੋਂ ਵੀ ਜੇ ਤੁਸੀਂ ਇਹ ਕੰਮ ਕਰਤਾ, ਲੋਕ ਤੁਹਾਨੂੰ ਦੇਖਣ ਆਇਆ ਕਰਨਗੇ, ਤੁਹਾਨੂੰ ਮਿਲਣ ਆਇਆ ਕਰਨਗੇ, ਆਹ ਨੇ ਉਹ ਹੈ ਜਿਨ੍ਹਾਂ ਨੇ ਡੱਕਾ ਪਹਿਲਾਂ ਸਭ ਤੋਂ ਪਹਿਲਾਂ ਮੋੜੀ ਗੱਡੀ ਸੀ। ਆਉਂਦੇ ਨਾ ਫਿਰ ਲੋਕ ਹੁਣ ਮਿਲਣ ਤੁਹਾਨੂੰ। ਸੋ ਇਸ ਕਰਕੇ ਕੋਈ ਸ- ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ ਅਸੀਂ। ਅਸੀਂ ਤਾਂ ਧਰਮ ਦੀ ਰਾਜਨੀਤੀ ਕਰਦੇ ਹੀ ਨਹੀਂ ਜੀ। ਅਸੀਂ ਤਾਂ ਸਕੂਲਾਂ ਦੀ, ਹਸਪਤਾਲਾਂ ਦੀ, ਕੇਜਰੀਵਾਲ ਸਾਹਿਬ ਨੇ ਕਿਹਾ ਹੋਇਆ, ਆਪਾਂ ਧਰਮ ਦੀ ਰਾਜਨੀਤੀ ਨਹੀਂ ਕਰਨੀ, ਆਪਾਂ ਤਾਂ ਤਰੱਕੀ ਦੀ ਰਾਜਨੀਤੀ ਕਰਨੀ ਹੈ। ਦਿੱਲੀ ਜਾ ਕੇ ਦੇਖ ਲਓ, ਬੜੇ ਬੜੇ ਹਸਪਤਾਲ, ਬੜੇ ਬੜੇ ਸਕੂਲ ਪ੍ਰਾਈਵੇਟਾਂ ਚੋਂ ਹਟਾ ਕੇ ਸਰਕਾਰੀ ਚਲਾਤੇ ਜੀ। ਢਾਈ ਤਿੰਨ ਲੱਖ ਬੱਚਾ ਪ੍ਰਾਈਵੇਟ ਦਿੱਲੀ ਦੇ ਸਕੂਲਾਂ ਚੋਂ ਹਟਾ ਕੇ ਸਰਕਾਰੀ ਚਲਾਤੇ। ਵਿਸ਼ਵਾਸ ਬਣ ਗਿਆ, ਯਕੀਨ ਬਣ ਗਿਆ। ਸੋ ਇਸ ਕਰਕੇ ਅ- ਅਸੀਂ ਤਾਂ ਕਹਿੰਦੇ ਸਾਰੇ ਖੁਸ਼ ਰਹੋ, ਜਿੱਥੇ ਤੁਹਾਨੂੰ ਸੰਤੁਸ਼ਟੀ ਮਿਲਦੀ ਹੈ ਉੱਥੇ ਜਾਓ ਬਸ। ਹਾਂ, ਧਰਮ ਦੇ ਨਾਂ ਤੇ ਵਰਤੇ ਨਾ ਜਾਓ ਬਸ। ਤੁਹਾਨੂੰ ਵਰਤ ਜਾਂਦੇ ਧਰਮ ਦੇ ਨਾਂ ਤੇ, ਇੱਥੇ ਲੜਾਈ ਕਰਾਤੀ, ਇੱਥੇ ਉਹ ਕਰਾਤਾ, ਉਹਨੇ ਆਹ ਕਰਤਾ, ਨੇ ਆਹ ਕਰਤਾ। ਇਹ ਨਹੀਂ ਅਸੀਂ ਕਰਦੇ, ਅਸੀਂ ਨਹੀਂ ਕਹਿੰਦੇ ਕਦੇ। ਸਾਰੇ ਇੱਕੋ ਜਿਹੇ ਪਰਮਾਤਮਾ ਨੇ ਇੱਕੋ ਜਿਹੇ ਬਣਾ ਕੇ ਭੇਜੇ ਆ, ਇੱਕੋ ਜਿਹਾ ਖੂਨ ਹੈ ਤੇ ਸੱਠ ਸੱਤਰ ਸਾਲ ਦੀ ਐਵਰੇਜ ਹੈ, ਸੱਠ ਸੱਤਰ ਸਾਲ ਦੀ ਐਵਰੇਜ ਹੈ। ਕੀ ਲੜਕੇ ਲੜਾਈਆਂ ਆ, ਧਰਤੀ ਉੱਥੇ ਖੜੀ ਹੈ, ਇਹਦੇ ਪਿੱਛੇ ਲੜੀ ਜਾਂਦੇ ਨੇ ਲੋਕ। ਇਹਦੀ ਰਜਿਸਟਰੀ ਬਦਲੀ ਜਾਂਦੀ ਰਹਿੰਦੀ ਹੈ, ਇਹ ਤਾਂ ਨਹੀਂ ਗਈ ਕਿਤੇ, ਇਹ ਤਾਂ ਇੱਥੇ ਹੀ ਖੜੀ ਹੈ, ਇਹ ਤਾਂ ਇੱਥੇ ਹੀ ਰਹੂਗੀ। ਪਰ ਆਪਾਂ ਕੀ ਆ, ਖਾਰਾਂ ਖਾਂਦੇ ਆ। ਉਹ ਇੱਕ ਚੂਹਾ ਸੀ, ਉਹ ਕਿਸੇ ਸੁਨਿਆਰੇ ਦੀ ਦੁਕਾਨ ਤੇ ਗਿਆ, ਹੀਰਾ ਖਾ ਗਿਆ। ਚੂਹਾ ਹੀਰਾ ਖਾ ਗਿਆ। ਉਹ ਸੁਨਿਆਰੇ ਨੂੰ ਪਤਾ ਲੱਗ ਗਿਆ ਵੀ ਲੈ ਹੀਰਾ ਖਾ ਗਿਆ। ਉਹ ਸਾਹਮਣੇ ਖੱਡ 'ਚ ਵੜ ਗਿਆ। ਉਹਨੇ ਬੁਲਾਏ ਮਜ਼ਦੂਰ, ਖੱਡ ਪਟਾ ਲਈ ਵੀ ਮੇਰਾ ਮਹਿੰਗਾ ਹੀਰਾ ਖਾ ਗਿਆ। ਖੱਡ ਪੱਟੀ ਨਾ, ਸੌ ਡੇਢ ਸੌ ਚੂਹਾ ਬੈਠਾ ਥੱਲੇ। ਹੁਣ ਇਹ ਕਿਵੇਂ ਪਤਾ ਲੱਗੇ ਵੀ ਹੀਰਾ ਕਿਹਦੇ ਢਿੱਡ 'ਚ ਹੈ? ਉਹ ਕਹਿੰਦਾ ਮੈਂ ਜੌਹਰੀ ਹਾਂ, ਮੈਂ ਹੀਰਾ ਤਾਂ ਪਛਾਣ ਸਕਦਾ, ਮੈਂ ਚੂਹਾ ਥੋੜੀ ਪਛਾਣ ਸਕਦਾ। ਹੁਣ ਕਿਹੜਾ ਹੁਣ? ਉਹਨੇ ਚੂਹਿਆਂ ਦਾ ਸਪੈਸ਼ਲਿਸਟ ਬੁਲਾਇਆ, ਕੋਈ ਸਿਆਣਾ ਬੰਦਾ। ਕਹਿੰਦਾ ਯਾਰ ਇਹਨਾਂ ਚੋਂ ਮੇਰਾ ਇੱਕ ਹੀਰਾ ਖਾ ਗਿਆ, ਇਹਨਾਂ 'ਚ ਹੀ ਹੈਗਾ। ਉਹ ਕਹਿੰਦਾ ਉਹ ਜਿਹੜਾ ਪਰਲੇ ਪਾਸੇ ਇਕੱਲਾ ਹੀ ਨੱਚੀ ਜਾਂਦਾ ਨਾ, ਉਹਨੂੰ ਫੜ ਲਾ, ਉਹਦਾ ਢਿੱਡ ਪਾੜ ਲਾ। ਉਹਨੂੰ ਫੜਿਆ, ਉਹਦਾ ਢਿੱਡ ਪਾੜਿਆ, ਉਹ 'ਚ ਹੀਰਾ ਨਿਕਲਿਆ। ਉਹ ਸੁਨਿਆਰਾ ਕਹਿੰਦਾ ਯਾਰ ਤੈਨੂੰ ਕਿਵੇਂ ਪਤਾ ਲੱਗਾ ਇੰਨੇ ਚੂਹਿਆਂ 'ਚ ਵੀ ਹੀਰਾ ਜਿਹੜਾ ਇਹਦੇ ਢਿੱਡ 'ਚ ਹੈ? ਉਹ ਕਹਿੰਦਾ ਹੁਣ ਇਹ ਚੂਹਾ ਜਾਤ ਦਾ, ਇਹਨੇ ਕਦੇ ਹੀਰਾ ਕਦੇ ਦੇਖਿਆ ਨਹੀਂ, ਕਰਿਆ ਨਹੀਂ। ਕਹਿੰਦਾ ਹੁਣ ਇਹ ਜੇ ਕਹਿੰਦਾ ਇਹੋ ਜਿਹੇ ਕੋਲੇ ਮਾਇਆ ਆ ਜੇ ਨਾ ਜਾਂ ਅਮੀਰ ਹੋ ਜੇ, ਸਭ ਤੋਂ ਪਹਿਲਾਂ ਕਹਿੰਦਾ ਆਪਦੇ ਕਬੀਲੇ ਤੋਂ ਦੂਰ ਹੁੰਦਾ ਉਹ, ਸਭ ਤੋਂ ਪਹਿਲਾਂ ਆਪਦਿਆਂ ਤੋਂ ਦੂਰ ਹੁੰਦਾ। ਪਰਾਂ ਹੋ ਜਾਓ, ਮੈਂ ਤੁਹਾਡੇ ਵਰਗਾ ਨਹੀਂ, ਮੇਰੇ ਕੋਲ ਹੀਰਾ ਹੈ। ਇੱਥੇ ਫੜਿਆ ਗਿਆ ਉਹ ਚੂਹਾ, ਜੇ ਵਿੱਚ ਬੈਠਾ ਰਹਿੰਦਾ ਪਤਾ ਨਹੀਂ ਲੱਗਣਾ ਸੀ। ਇੱਥੇ ਚਾਰ ਪੈਸੇ ਆ ਜਾਣ, ਸਭ ਤੋਂ ਪਹਿਲਾਂ ਸ਼ਰੀਕੇ ਵਾਲਿਆਂ ਦੇ ਘਰ ਮੂਹਰੇ ਹਾਰਨ ਮਾਰ ਕੇ ਲੰਘਦੇ ਆ ਵੀ, ਬਲਕਿ ਉਹਨਾਂ ਨੂੰ ਵੀ ਅਮੀਰ ਕਰੋ ਯਾਰ, ਉਹ ਵੀ ਕੋਈ ਤਰੱਕੀਆਂ ਕਰਨ। ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਸਾਰੇ ਹੀ ਤਰੱਕੀਆਂ ਕਰੀਏ ਤਾਂ ਤਰੱਕੀ ਹੋਊਗੀ, ਇੱਕ ਦੂਜੇ ਦੀਆਂ ਲੱਤਾਂ ਖਿੱਚ ਕੇ ਨਹੀਂ ਕੁਝ ਬਣਨਾ। ਉਹਦਾ ਫਿਰ ਜੇ ਆਪਦੀ ਲਕੀਰ ਵੱਡੀ ਕਰਨੀ ਹੈ, ਦੋ ਤਰੀਕੇ ਨੇ, ਜਾਂ ਤਾਂ ਬਰਾਬਰ ਵਾਲੀ ਲਕੀਰ ਛੋਟੀ ਕਰ ਦਿਓ ਜਾਂ ਫਿਰ ਆਪਦੀ ਵਾਲੀ ਵੱਡੀ ਕਰ ਲਓ। ਪਰ ਜੇ ਬਰਾਬਰ ਵਾਲੀ ਛੋਟੀ ਕਰੋਗੇ, ਤੁਹਾਡੀ ਲਕੀਰ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ ਨਾ, ਤੁਹਾਡੀ ਲਕੀਰ ਤਾਂ ਉੱਡੀ ਹੋਈ ਰਹੀ, ਉਹ ਛੋਟੀ ਹੋ ਗਈ। ਪਰ ਜਦੋਂ ਆਪਣੀ ਲਕੀਰ ਵੱਡੀ ਕਰੋਗੇ ਤਾਂ ਤਰੱਕੀ ਹੋਊਗੀ, ਤਾਂ ਨਾਲ ਦੀ ਲਕੀਰ ਵੀ ਵੱਡੀ ਹੋ ਲੈਣ। वो आदमी बहुत दुखी है जिसका पड़ोसी सुखी है। ਲੈ ਗੁਆਂਢੀ ਕਾਰ ਲਿਆਵੇ, ਆਪਾਂ ਇਹ ਨਹੀਂ ਸੋਚਦੇ ਵੀ ਮੈਂ ਵੀ ਮਿਹਨਤ ਕਰਕੇ ਵੱਡੀ ਕਰ ਲਵਾਂ। ਆਪਾਂ ਕਹਿੰਦੇ ਕੋਈ ਗੱਲ ਨਹੀਂ, ਹਾਰਨ ਮਾਰ ਕੇ ਲੰਘਦਾ, ਝਰੀਟਾਂ ਪਾਵਾਂਗੇ ਕਦੇ, ਲੈ ਝਰੀਟਾਂ ਪਾ ਦਿੰਦੇ ਯਾਰ, ਐਂ ਜਾਂਦੇ ਜਾਂਦੇ ਐਂ ਕਰ ਜਾਂਦੇ, ਝਰੀਟਾਂ ਪੈ ਗਈਆਂ, ਦੱਸੋ ਕੀ ਮਿਲ ਗਿਆ। जितने मर्जी इकट्ठे कर लो पैसे, हीरे मोती, मगर ख्याल इतना रहे कफन पे जेब नहीं होती। ਸਾਰਾ ਕੁਝ ਇੱਥੇ ਹੀ ਰਹਿ ਜਾਂਦਾ ਜੀ, ਠੀਕ ਹੈ ਨਾ? ਕੱਪ ਜਿਹੜਾ ਆਖਰੀ ਕੱਪੜਾ ਮਿਲਦਾ ਉਹਦੇ ਸਿਉਣ ਨਹੀਂ ਬਚੀ ਹੁੰਦੀ ਬਈ। ਔਰ ਰੱਖਦੇ ਵੀ ਬਾਹਲਾ ਚਿਰ ਨਹੀਂ, ਮਾਰੀ ਜਾਂਦੇ ਠੱਗੀਆਂ ਜਵਾਕਾਂ ਪਿੱਛੇ, ਜਿੰਨਾ ਪਿੱਛੇ। ਕਹਿੰਦਾ ਪੈਰ ਪਸਾਰ ਪਿਆ ਵਿੱਚ ਵਿਹੜੇ, ਕਿੱਥੇ ਗਏ ਤੇਰੇ ਘਰ ਦੇ? ਪੈਰ ਪਸਾਰ ਪਿਆ ਵਿੱਚ ਵਿਹੜੇ, ਕਿੱਥੇ ਗਏ ਤੇਰੇ ਘਰ ਦੇ? ਜਿਨ੍ਹਾਂ ਪਿੱਛੇ ਪਾਪ ਕਮਾਏ ਉਹ ਚੱਕੋ ਚੱਕੋ ਕਰਦੇ। ਘੰਟਾ ਨਹੀਂ ਰੱਖਦੇ, ਕਹਿੰਦੇ ਬਘਰੌਲ ਵਾਲੀ ਭੂਆ ਪਰਸੋਂ ਖੁੱਲਾਂਗੇ, ਆਜੋ ਚੱਕੋ ਕਰਾਂ ਚੱਕੋ। ਫਿਰ ਕਾਹਦੇ ਵਾਸਤੇ ਪਾਪ ਕਮਾਈ ਜਾਂਦੇ ਜਦੋਂ ਘੰਟਾ ਤਾਂ ਰੱਖਦੇ ਨੇ ਉੱਥੇ ਤੁਹਾਨੂੰ? ਸੋ ਇਸ ਕਰਕੇ ਕਿਸੇ ਦਾ ਹੱਕ ਨਾ ਮਾਰੋ, ਹਰੇਕ ਰੋਟੀ ਖਾਣ ਨੂੰ। ਗੁਰੂ ਨਾਨਕ ਸਾਹਿਬ ਨੇ ਇਹੀ ਤਾਂ ਕਿਹਾ ਸੀਗਾ, ਜਦੋਂ ਭਾਈ ਲਾਲੋ ਤੇ ਮਲਕ ਭਾਗੋ ਦੀਆਂ ਰੋਟੀਆਂ 'ਚੋਂ ਫਰਕ ਕੱਢਿਆ, ਉਹਨੇ ਇਹੀ ਦੱਸਿਆ ਸੀ, ਭਾਈ ਆਹ ਹਰਾਮ ਦੀ ਹੈ, ਆਹ ਜਿਹੜੀ ਹੈ ਹਲਾਲ ਹੈ, ਆਹ ਹੱਕ ਦੀ ਕਮਾਈ ਹੈ, ਮੈਂ ਤਾਂ ਇਹਨਾਂ ਦੇ ਘਰੇ ਜਾ ਕੇ ਖਾਊਂਗਾ ਰੋਟੀ, ਮੈਂ ਨਹੀਂ ਖਾਂਦਾ ਇੱਥੇ। ਦੋ ਬੁਰਕੀਆਂ ਘੱਟ ਖਾ ਲਿਓ, ਆਪਦੇ ਹੱਕ ਦੀ ਖਾਓ। ਕਿਸੇ ਦੀ ਖੋਹ ਕੇ ਖਾਓਗੇ, ਕਹਿੰਦੇ ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ, ਫਿਰ ਬਰਕਤ ਨਹੀਂ ਪਾਉਂਦੇ ਫਿਰ ਉਹ ਹਰਾਮ ਦੀ ਕਮਾਈ। ਕਿਸੇ ਨਾ ਕਿਸੇ ਰੂਪ 'ਚ ਫਿਰ ਪਰਮਾਤਮਾ ਕਰ ਦਿੰਦਾ। ਪਰ ਰੱਬ ਆਪ ਥੋੜੀ ਆਉਂਦਾ ਹੁੰਦਾ ਹੈ, ਕਿਸੇ ਨਾ ਕਿਸੇ ਵਿਧੀ ਬਣਾਉਂਦਾ ਹੁੰਦਾ, ਕਿਸੇ ਵਿਧੀ ਵਿੱਚ ਦੀ ਹੁੰਦਾ ਕੰਮ। ਆ ਹੁਣ ਅਸੀਂ ਸੋਚਿਆ ਸੀ ਕਦੇ ਵੀ ਸਤੌਜ 'ਚ ਜੰਮ ਕੇ ਟੋਬਿਆਂ 'ਚ ਮੈਸਾਂ ਦੀਆਂ ਪੂਛਾਂ ਫੜ ਕੇ ਤਾਰੀਆਂ ਲਾਉਣ ਵਾਲੇ ਮੁੱਖ ਮੰਤਰੀ ਬਣ ਜਾਣਗੇ? ਕਦੇ ਸੋਚਿਆ ਸੀ? ਆਹੀ ਤਾਂ ਦੁੱਖ ਹੈ ਇਹਨਾਂ ਨੂੰ, ਬਾਜਵੇ ਹੋਰਾਂ ਨੂੰ, ਸੁਖਬੀਰ ਬਾਦਲ ਨੂੰ, ਵੀ ਇਹ ਕਿਵੇਂ ਬਣ ਗਿਆ, ਵੀ ਇਹ ਨਹੀਂ ਬਣਦੇ ਹੁੰਦੇ, ਸਾਡੇ ਮੁੰਡੇ ਬਣਦੇ ਹੁੰਦੇ। ਬਣ ਗਏ, ਹੁਣ ਅਸੀਂ ਕੀ ਕਰੀਏ? ਲੋਕਾਂ ਨੇ ਬਣਾਤੇ, ਹੁਣ ਜਾਂਦੇ ਨਹੀਂ ਕਿਤੇ ਅਸੀਂ, ਸਾਨੂੰ ਬਹਿਣਾ ਵੀ ਆਉਂਦਾ ਜਿੱਥੇ ਆ ਗਏ, ਆ ਗਏ, ਆ ਗਏ ਫਿਰ, ਠੀਕ ਹੈ ਨਾ?